ਸਤਿ ਸ਼੍ਰੀ ਅਕਾਲ ਦੋਸਤੋ, ਗਵਾਚੀਆਂ ਪੈੜਾਂ ਚੈਨਲ ਤੁਹਾਡਾ ਸਾਰਿਆਂ ਦਾ ਸਵਾਗਤ। ਅੱਜ ਦੀ ਮੇਰੀ ਗਜ਼ਲ ਹੈ ਕਿ ਉਹਦੀ ਮੈਂ ਦੇ ਮਾਰੇ ਲੋਕ। ਪੇਸ਼ ਹੈ ਜੀ ਕਿ ਉਹਦੀ ਮੈਂ ਦੇ ਮਾਰੇ ਲੋਕ, ਕਿੱਧਰ ਜਾਣ ਵਿਚਾਰੇ ਲੋਕ। ਉਹਦੀ ਮੈਂ ਦੇ ਮਾਰੇ ਲੋਕ, ਕਿੱਧਰ ਜਾਣ ਵਿਚਾਰੇ ਲੋਕ। ਕਈ ਵਾਰੀ ਉਹ ਨਾਟਕ ਖੇਡੇ, ਮਰ ਜਾਵਣ ਕਈ ਸਾਰੇ ਲੋਕ। ਕਈ ਵਾਰੀ ਲੁੱਟੇ ਜਾਂਦੇ, ਵਾਰੀ ਵਾਰੀ ਲੁੱਟੇ ਜਾਂਦੇ, ਭੁੱਲ ਜਾਂਦੇ ਸਭ ਲਾਰੇ ਲੋਕ। ਵਾਰੀ ਵਾਰੀ ਲੁੱਟੇ ਜਾਂਦੇ, ਭੁੱਲ ਜਾਂਦੇ ਸਭ ਲਾਰੇ ਲੋਕ। ਊਠ ਦੇ ਬੁੱਲ੍ਹ ਨੂੰ ਤੱਕੀ ਜਾਂਦੇ, ਭੁੱਖਾਂ ਥੁੜਾਂ ਦੇ ਮਾਰੇ ਲੋਕ। ਮੈਂ ਮੈਂ ਦੀ ਰੱਟ ਚੱਲਦੀ ਰਹਿੰਦੀ, ਅੰਨ੍ਹੇ ਲਾਉਂਦੇ ਨਾਅਰੇ ਲੋਕ। ਮੈਂ, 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 ਮੈਂ ਇਹ ਕਰ ਦੂੰਗਾ, ਮੈਂ ਉਹ ਕਰ ਦੂੰਗਾ। ਮੈਂ ਮੈਂ ਦੀ ਰੱਟ ਚੱਲਦੀ ਰਹਿੰਦੀ, ਅੰਨ੍ਹੇ ਲਾਉਂਦੇ ਨਾਅਰੇ ਲੋਕ। ਘੇਰੇ ਘੇਰੇ ਪੌਲੇ ਚੱਟਣੇ, ਸਸਤੇ ਬਦ ਕਿਰਦਾਰੇ ਲੋਕ। ਘੇਰੇ ਘੇਰੇ ਪੌਲੇ ਚੱਟਣੇ, ਸਸਤੇ ਬਦ ਕਿਰਦਾਰੇ ਲੋਕ। ਜੱਜ ਤੋਂ ਜਦ ਕੋਈ ਰੋਟੀ ਮੰਗੇ, ਦਿਨ ਵਿੱਚ ਵੇਖਣ ਤਾਰੇ ਲੋਕ। ਜੱਜ ਤੋਂ ਜਦ ਕੋਈ ਰੋਟੀ ਮੰਗੇ, ਦਿਨ ਵਿੱਚ ਵੇਖਣ ਤਾਰੇ ਲੋਕ। ਉਹ ਤਾਂ ਬਹੁਤਾ ਕਰਕੇ ਜਿੱਤਦਾ ਹੈ, ਹਰ ਵਾਰੀ ਨੇ ਹਾਰੇ ਲੋਕ। ਉਹ ਤਾਂ ਬਹੁਤਾ ਕਰਕੇ ਜਿੱਤਦਾ ਹੈ, ਹਰ ਵਾਰੀ ਨੇ ਹਾਰੇ ਲੋਕ। ਉਹਦੀ ਮੈਂ ਦੇ ਮਾਰੇ ਲੋਕ, ਕਿੱਧਰ ਜਾਣ ਵਿਚਾਰੇ ਲੋਕ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। Thank you.